ਅੱਜ ਤੁਸੀਂ ਜਦੋਂ ਕੋਈ ਬੋਲਦਾ ਦੇਖਦੇ ਹੋ, ਕੋਈ ਕਾਂਗਰਸ ਬੋਲੇ, ਕੋਈ ਆਪ ਵਾਲਾ ਬੋਲੇ, ਕੋਈ ਬੀਜੇਪੀ ਵਾਲਾ ਬੋਲੇ, ਕੋਈ ਹੋਰ ਜਥੇਬੰਦੀ ਬੋਲੇ, ਸਰਦਾਰ ਸੁਖਬੀਰ ਸਿੰਘ ਬਾਦਲ ਇਹਨੂੰ ਘੇਰ ਲਓ। ਕਿਸੇ ਪਾਸੋਂ ਚਿੱਠੀ ਕੱਢ ਲਓ, ਸੁਖਬੀਰ ਸਿੰਘ ਬਾਦਲ ਨੂੰ ਘੇਰ ਲਓ। ਵੀਰੋ, ਸੁਖਬੀਰ ਸਿੰਘ ਬਾਦਲ ਨਹੀਂ ਘੇਰਿਆ ਜਾ ਰਿਹਾ, ਇਹ ਪੰਜਾਬ ਦੀ ਮਹਾਨ ਕੁਰਬਾਨੀ ਵਾਲੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਿਆ ਜਾ ਰਿਹਾ ਹੈ। ਇਸ ਘੇਰੇ ਨੂੰ ਤੋੜਨ ਵਾਸਤੇ ਜਿਵੇਂ ਕਿਸੇ ਵੇਲੇ ਆ ਸਿੰਘਾਂ ਨੇ ਜੋ ਗਲਤੀ ਕੀਤੀ ਸੀ, ਬੇਦਾਵਾ ਲਿਖ ਕੇ ਦਿੱਤਾ ਸੀ, ਉਸ ਬੇਦਾਵੇ ਤੋਂ ਬਾਅਦ ਜੋ ਮਾਤਾ ਭਾਗ ਕੌਰ ਹੋਰਾਂ ਦੀ ਅਗਵਾਈ ਹੋਈ ਤੇ ਘਰਾਂ ਚੋਂ ਘਰ ਵਾਲੀਆਂ ਬੀਬੀਆਂ ਨੇ ਤੇ ਪਿੰਡ ਦੀ ਸੰਗਤ ਨੇ ਕਿਹਾ ਕਿ ਉਹ ਇੰਨੇ ਤੁਸੀਂ ਮਾੜੇ ਨਿਕਲੇ ਕਿ ਗੁਰੂ ਨੂੰ ਧੋਖਾ ਦੇ ਕੇ ਆ ਗਏ ਹੋ। ਤੇ ਉਹ ਸ਼ਰਮ ਮਹਿਸੂਸ ਕਰਦੇ ਆ ਕੇ ਇਸ ਧਰਤੀ ਤੇ ਆ ਕੇ ਆਪਣੀ ਸ਼ਹਾਦਤ ਦੇ ਕੇ ਗੁਰੂ ਤੋਂ ਬੇਦਾਵਾ ਪਾੜਿਆ ਸੀ। ਅੱਜ ਵੀਰੋ ਓਡੀ ਕੁਰਬਾਨੀ ਦੀ ਲੋੜ ਨਹੀਂ, ਅੱਜ ਤੇ ਬਹੁਤ ਥੋੜ੍ਹੀ ਲੋੜ ਹੈ। ਅੱਜ ਤੇ ਸਿਰਫ ਵੋਟ ਨਾਲ ਸਾਰਾ ਕੁਝ ਬਦਲਦਾ ਹੈ। ਉਸ ਵੇਲੇ ਸੀਸ ਦੇ ਕੇ ਬਦਲਿਆ ਸੀ, ਅੱਜ ਤੇ ਵੋਟ ਦੇ ਕੇ ਬਦਲਦਾ ਹੈ। ਤੇ ਦੇਣੀ ਵੀ ਕਿਹਨੂੰ ਹੈ? ਜੋ ਜਮਾਤ ਤੁਹਾਡੇ ਪਿੱਛੇ ਕੁਰਬਾਨੀ ਕਰਦੀ ਹੈ। ਕਿਤੇ ਬੈਠ ਕੇ ਸੱਥਾਂ 'ਚ ਜਦੋਂ ਬਹਿਸ ਹੁੰਦੀ ਹੈ, ਉਸ ਵੇਲੇ ਦਲੀਲ ਤਾਂ ਦਿਆ ਕਰੋ ਕਿ ਇਹ ਪੰਜਾਬ ਦੀ ਧਰਤੀ ਤੇ ਜੇ ਕੋਈ ਤਰੱਕੀ ਦਾ ਅੰਸ਼ ਹੈ, ਤਿੰਨ ਹਿੱਸੇ ਨੇ, ਇੱਕ ਹੈ ਕਿਸਾਨੀ, ਇੱਕ ਹੈ ਵਪਾਰ, ਇੱਕ ਹੈ ਮੁਲਾਜ਼ਮ ਤੇ ਚੌਥੇ ਹੈ ਗਰੀਬ। ਗਰੀਬ ਬਹਿ ਕੇ ਸੋਚ ਲੈਣ, ਲਿਖ ਲੈਣ ਕਿ ਕਿਹੜੀ ਸਕੀਮ, ਕਿਹੜਾ ਭਲਾ ਕੌਣ ਕਰਕੇ ਗਿਆ। ਮੁਲਾਜ਼ਮ ਵੀਰਾਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਤਾਂ ਪੜ੍ਹੇ ਲਿਖੇ ਹੋ, ਤੁਸੀਂ ਤਾਂ ਧੋਖੇ 'ਚ ਨਾ ਆਉਂਦੇ। ਹੁਣ ਹਾਲ ਦੇਖ ਲਓ ਤੁਹਾਡਾ ਕੀ ਹੈ। ਤੇ ਪ੍ਰਕਾਸ਼ ਸਿੰਘ ਬਾਦਲ ਕੋਲ ਤਾਂ ਜੇ ਕੋਈ ਬੰਦਾ ਜਾ ਖੜਦਾ ਸੀ, ਕਦੇ ਖਾਲੀ ਮੋੜਦਾ ਹੀ ਨਹੀਂ ਸੀ। ਇਹੀ ਕਿਸਾਨ ਹੋ, ਕਦੇ ਖਾਲੀ ਨਹੀਂ ਤੁਹਾਨੂੰ ਪ੍ਰਕਾਸ਼ ਸਿੰਘ ਬਾਦਲ ਨੇ ਮੋੜਿਆ। ਮੇਰਾ ਖਿਆਲ ਹੈ ਕਈ ਗੱਲਾਂ ਤਾਂ ਭੁੱਲੇ ਹੀ ਬੈਠੇ ਹੋ। ਇੱਕ ਜਾਣਦੇ ਹੋ ਨਵੀਂ ਪੀੜ੍ਹੀ ਕਿ ਨਹਿਰ ਦਾ ਮਾਮਲਾ ਕੀ ਹੁੰਦਾ ਸੀ? ਨਹਿਰ ਦਾ ਮਾਮਲਾ ਜਦ ਲੈਣਾ ਹੋਵੇ ਨਾ, ਤੇ ਮੇਰਾ ਖਿਆਲ ਹੈ 2000 ਕਿੱਲੇ ਵੀ ਰੁਪਈਆ ਥੋੜ੍ਹਾ ਹੈ, ਤੇ ਤੁਹਾਨੂੰ ਮਾਫ ਕਰ ਗਏ ਆ। ਪੁਰਾਣਾ ਸੱਥਾਂ ਦਾ ਨਾਅਰਾ ਸੀ, ਛੋਟੀ ਪੀੜ੍ਹੀ ਆ ਗਏ ਹੋ। ਜਿਹੜੇ ਵੇਲੇ ਅਸੀਂ ਪੜ੍ਹ ਕੇ ਸੱਥਾਂ 'ਚ ਆ ਕੇ ਬੈਠੇ ਸੀ, ਜਦੋਂ ਮਾਮਲਾ ਆਉਂਦਾ ਸੀ ਨਾ ਨਹਿਰੀ, ਤੇ ਲੁਕਣ ਲੱਗ ਜਾਂਦੇ ਸੀ ਲੋਕ, ਤੇ ਕਹਿੰਦੇ ਸੀ ਆਮ ਲੋਕ, ਤੇ ਹਾਲਾ ਤੇ ਪਾਲਾ ਕੋਲ ਦੀ ਨਹੀਂ ਜਾਂਦਾ, ਦੇਣਾ ਹੀ ਪੈਣਾ ਹੈ। ਅੱਜ ਭੁੱਲ ਗਏ ਹੋ, ਪਤਾ ਹੀ ਨਹੀਂ ਕਿ ਪ੍ਰਕਾਸ਼ ਸਿੰਘ ਬਾਦਲ ਮਾਫ ਕਰਕੇ ਗਿਆ। ਇੱਕ ਇੱਕ ਗੱਲ ਨਹੀਂ, ਕਿਤਨੀਆਂ ਹੀ ਗੱਲਾਂ ਕਿਸਾਨ ਦੀਆਂ, ਮੁਲਾਜ਼ਮ ਦੀਆਂ ਔਰ ਗਰੀਬ ਦੀਆਂ, ਜੋ ਸਕੀਮਾਂ ਹਿੰਦੁਸਤਾਨ 'ਚ 40 ਸਾਲ, 50 ਸਾਲ ਕਾਂਗਰਸ ਦੇ ਰਾਜ 'ਚ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਚਲਾ ਕੇ ਗਿਆ। ਅੱਜ ਕਿਹਾ ਸਾਨੂੰ ਜਾਂਦਾ ਸਭ ਕਿ ਕੀਤਾ ਕੱਖ ਨਹੀਂ। ਆ ਜਿਹੜੇ ਆਏ ਨੇ ਭਰਾ, ਇਹਨਾਂ ਭਰਾਵਾਂ ਨੂੰ ਨਾ ਹਿਸਟਰੀ ਦਾ ਪਤਾ ਹੈ, ਕਿਸੇ ਚੀਜ਼ ਦਾ ਕੋਈ ਪਤਾ ਨਹੀਂ। ਮੈਂ ਹੈਰਾਨ ਆ ਕਿ ਜਿਹੜੇ ਲੋਕ ਕਹਿੰਦੇ ਸੀ ਇਸ ਧਰਤੀ ਤੇ ਬੇਅਦਬੀਆਂ ਹੋਈਆਂ ਨੇ, ਅਸੀਂ ਇਕੱਲੇ ਸੱਚੇ ਸੁੱਚੇ ਸਿੱਖ ਹਾਂ। ਮੈਂ ਉਹਨਾਂ ਨੂੰ ਪਿਆਰ ਨਾਲ ਬੇਨਤੀ ਕਰਨੀ ਚਾਹੁੰਦਾ, ਉਹ ਭਰਾਵੋ ਸੱਚੇ ਸੁੱਚੇ ਸਿੱਖੋ, ਸਾਨੂੰ ਤਾਂ ਕਮਜ਼ੋਰ ਸਿੱਖ ਗਿਣਦੇ ਹੋ। ਮੈਂ ਤੁਹਾਨੂੰ ਸਭ ਬਹਾਦਰ ਸਿੱਖਾਂ ਨੂੰ ਪੁੱਛਦਾ ਕਿ ਅੱਜ ਕਿੱਧਰ ਗਏ ਤੁਸੀਂ ਲੋਕ, ਤੁਹਾਡੀ ਆਵਾਜ਼ ਕਿੱਧਰ ਗਈ? ਕਪੂਰਥਲੇ ਦੇ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਹੋਵੇ, ਗੁਰੂ ਨਾਨਕ ਦੇਵ ਦੀ ਜਗ੍ਹਾ ਹੋਵੇ, ਉਹਦਾ ਗੁਰਪੁਰਬ ਹੋਵੇ, ਸਵੇਰ 4 ਵਜੇ ਦਾ ਟਾਈਮ ਜਦੋਂ ਪਾਠ ਚੱਲਦੇ ਨੇ, ਕੀਰਤਨ ਚੱਲਦਾ, ਉਹ ਸਮਾਂ ਹੋਵੇ, ਤੇ ਭਗਵੰਤ ਮਾਨ ਜੀ ਤੁਸੀਂ ਸਿੱਖ ਦੇ ਘਰ ਚਲੇ ਕੇ ਇਹ ਸਿੱਖੀ ਹੈ ਕਿ ਉੱਥੇ ਗੋਲੀਆਂ ਚਲਾਈਆਂ, ਗੋਲੀਆਂ ਵੀ ਇੱਕ ਨਹੀਂ, 500-600 ਗੋਲੀ ਚੱਲੀ, ਸ਼ਹੀਦ ਹੋਇਆ ਸਿੰਘ ਔਰ ਫੱਟੜ ਹੋਏ ਸਿੰਘ। ਅੱਜ ਪੁੱਛਦੇ ਆ ਕਿ ਤੁਸੀਂ ਸਿੱਖ ਹੋ? ਔਰ ਦੂਜੇ ਉਹਨਾਂ ਨੂੰ ਪੁੱਛਦੇ ਆ ਜਿਹੜੇ ਤੁਸੀਂ ਲੋਕ ਉੱਠ ਕੇ ਧਰਨੇ ਲਾਉਂਦੇ ਸੀ, ਹਜੇ ਧਰਨੇ ਲਾਉਣੋਂ ਨਹੀਂ ਹਟੇ, ਅੱਜ ਤੁਹਾਡੀ ਆਵਾਜ਼ ਕਿੱਧਰ ਗਈ? ਅਸੀਂ ਚੁੱਪ ਕਿਉਂ? ਅੱਜ ਤੁਹਾਨੂੰ ਕੋਈ ਸ਼ਰਮ ਨਹੀਂ ਆਈ ਕਿ ਸਾਡੇ ਗੁਰੂ ਦੇ ਉਸ ਸਥਾਨ ਤੇ ਉਹ ਪਵਿੱਤਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਖੰਡਿਤ ਕੀਤਾ ਗਿਆ ਹੈ ਔਰ ਉੱਥੇ ਗੋਲੀ ਚੱਲੀ ਹੈ, ਗੁਰੂ ਨਾਨਕ ਦੇਵ ਜੀ ਦੇ ਉਸ ਜਨਮ ਦੇ ਉਸ ਗੁਰਪੁਰਬ ਵਾਲੇ ਦਿਨ ਤੇ ਗੋਲੀ ਚੱਲੀ ਹੈ। ਅੱਜ ਇਹ ਲੋਕ ਚੁੱਪ ਨੇ ਔਰ ਤੁਹਾਡੀਆਂ ਸੱਥਾਂ 'ਚ ਤੁਹਾਡੇ ਮੂੰਹ ਬੰਦ ਨੇ, ਇਹਨਾਂ ਲੋਕਾਂ ਨੂੰ ਕੋਈ ਸਵਾਲ ਜਵਾਬ ਨਹੀਂ ਪੁੱਛਦੇ। ਅੱਜ ਮੈਂ ਨੌਜਵਾਨ ਬੱਚਿਆਂ ਨੂੰ ਕਹਣਾ, ਉਹ ਬੱਚੇ ਉਹ ਸੋਸ਼ਲ ਮੀਡੀਆ ਦੇਖ ਕੇ, ਝੂਠ ਦੇਖ ਕੇ ਘਰ ਘਰ ਨੌਕਰੀ ਦੇ ਦਿਆਂਗੇ, ਗੁਟਕਾ ਹੱਥ 'ਚ ਫੜ ਲਿਆ ਅਮਰਿੰਦਰ ਸਿੰਘ ਨੇ, ਸਹੁੰ ਖਾ ਲਈ, ਉਹ ਘਰ ਘਰ ਨੌਕਰੀ ਦੇਣ ਵਾਲੇ ਉਹ ਪੁੱਛ ਤਾਂ ਲਓ ਕਿਹਨਾਂ ਨੂੰ ਦੇ ਕੇ ਗਿਆ? ਆਪਦਿਆਂ ਨੂੰ ਹੀ ਦੇ ਜਾਂਦਾ, ਘੱਟੋ ਘੱਟ ਕਿਸੇ ਕਾਂਗਰਸੀ ਦੇ ਬੱਚੇ ਨੂੰ ਹੀ ਦੇ ਜਾਂਦਾ। ਘਰ ਘਰ ਕੇ ਇੱਕ ਪਿੰਡ 'ਚ ਇੱਕ ਨੌਕਰੀ ਸਾਬਤ ਕਰਦੇ। ਅਸੀਂ ਆਨੋ ਆਨਾ ਮਾਮਲਾ ਮਾਫ ਤੁਹਾਡਾ ਕਰਜ਼ਾ ਮਾਫ ਕਰ ਦਿਆਂਗੇ, ਤੁਹਾਡੇ 'ਚ ਫੁੱਟ ਪਾ ਗਿਆ। ਥੋੜੇ ਜਿਹੇ ਪੈਸੇ ਲੈ ਕੇ ਐਸਜੀਪੀਸੀ ਤੇ ਕਰਜ਼ਾ ਜਿਹੜਾ ਮੰਡੀ ਬੋਰਡ ਤੇ ਤੁਹਾਡੇ ਤੇ ਚੜਿਆ ਹੋਇਆ, ਥੋੜੇ ਜਿਹੇ ਬੰਦਿਆਂ ਨੂੰ ਦੇ ਕੇ ਫੁੱਟ ਪਾ ਗਿਆ। ਕਿੱਧਰ ਗਿਆ ਉਹ ਆਨੋ ਆਨਾ? ਕਿੱਧਰ ਗਿਆ ਸਾਰਾ ਕਿਸਾਨੀ? ਅੱਜ ਇਹ ਲੋਕ ਆ ਗਏ ਨੇ, ਇਹ ਕਹਿੰਦੇ ਜੀ 18 ਸਾਲ ਦੀ ਬੀਬੀ ਤੋਂ 90 ਸਾਲ ਦੀ ਮਾਈ ਤੱਕ 1000 ਰੁਪਇਆ ਮਹੀਨਾ। ਅੱਜ ਤੇ ਮੇਰੇ ਖਿਆਲ 25,000 ਰੁਪਇਆ ਬਣ ਗਿਆ। 18 ਸਾਲ ਦੀ ਬੀਬੀ ਤੇ 90 ਸਾਲ ਦੀ ਬੁੜੀ ਨੂੰ ਦੇ ਦੇ ਕੱਲੀ ਨੂੰ, ਬੀਬੀਆਂ ਨੂੰ ਛੱਡ ਦੇ। ਕਿੱਧਰ ਗਏ ਵਾਅਦੇ? ਬੱਚਿਆਂ ਨੂੰ ਘਰ ਘਰ ਨਾ ਨੌਕਰੀ, ਅਸੀਂ 3000 ਰੁਪਇਆ ਭੱਤਾ ਦੇਵਾਂਗੇ, ਦੇਤਾ 3000 ਭੱਤਾ। ਗੱਲਾਂ ਮੇਰੇ ਖਿਆਲ ਗਿਣਤੀ ਕਰ ਹੀ ਨਹੀਂ ਸਕਦੇ ਜਿੰਨੇ ਝੂਠ ਬੋਲੇ ਨੇ। ਝੂਠ ਬੋਲਣ ਵਾਲਿਆਂ ਨੂੰ ਸੱਚ ਮੰਨ ਕੇ ਤੁਸੀਂ ਸਾਰਾ ਪੰਜਾਬ ਬਰਬਾਦ ਕਰ ਲਿਆ। ਅੱਜ ਪੰਜਾਬ ਉੱਜੜ ਚੱਲਿਆ ਹੈ। ਜੇ ਪੰਜਾਬ ਨੂੰ ਦੁਬਾਰਾ ਵਸਾਉਣਾ ਹੈ, ਲੰਬੀ ਗੱਲ ਮੈਂ ਨਾ ਕਰਾਂ ਕਿਉਂਕਿ ਟਾਈਮ ਸਟੇਜ ਤੇ ਥੋੜਾ ਹੈ। ਮੈਥੋਂ ਬਾਅਦ ਧਾਮੀ ਸਾਹਿਬ ਨੇ ਬੋਲਣਾ ਹੈ, ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨੇ ਬੋਲਣਾ ਹੈ। ਔਰ ਤੁਹਾਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਵੀਰੋ, ਕਿਸੇ ਵੇਲੇ ਦੋ ਦੋ ਦਿਨ ਇਹ ਕਾਨਫਰੰਸਾਂ ਹੁੰਦੀਆਂ ਸੀ, ਤਿੰਨ ਤਿੰਨ ਦਿਨ ਹੁੰਦੀਆਂ ਸੀ। ਮੈਨੂੰ ਯਾਦ ਹੈ ਇਸ ਮੀਂਹ ਪੈ ਰਿਹਾ ਸੀ, ਥੋੜੀ ਜਿਹੀ ਸੰਗਤ ਸੀ, ਪਹਿਲੀ ਰਾਤ ਨੂੰ ਮੈਂ ਹੀ ਬੋਲਣ ਆਇਆ ਵਜ਼ੀਰ ਹੁੰਦਾ ਇੱਥੇ।
ਮੈਂ ਨਾਂ ਨਹੀਂ ਲੈਂਦਾ, ਚਲ ਸਾਡਾ ਪੁਰਾਣਾ ਦੋਸਤ ਹੀ ਹੈ ਸਾਹਿਬਾਨ ਬੜਤੇ, ਉਹ ਤਾਂ ਸ਼ਾਬਾਸ਼ ਕਿਤੇ ਪੁਲਿਸ ਬੈਠੀ ਸੀ ਸਿਵਲ ਕੱਪੜਿਆਂ 'ਚ, ਉਹਨਾਂ ਨੇ ਫੜ ਫੁੜ ਲਿਆ, ਨਹੀਂ ਮੈਂ ਵੀ ਥੱਲੇ ਤੇ 100 ਬੰਦਾ ਥੱਲੇ ਆ ਗਿਆ ਸੀ। ਐਂ ਕਾਨਫਰੰਸਾਂ ਚੱਲਦੀਆਂ ਸੀ। ਅੱਜ ਤੁਸੀਂ 3 ਘੰਟਿਆਂ 'ਚ ਹੀ ਥੱਕ ਜਾਂਦੇ ਹੋ, 3 ਘੰਟਿਆਂ 'ਚ ਹੀ ਜਦੋਂ ਪ੍ਰਧਾਨ ਜੀ ਬੋਲਣ ਲੱਗਦੇ ਨੇ ਉੱਠ ਕੇ ਚਲੇ ਜਾਂਦੇ ਹੋ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜੇ ਕੁਰਬਾਨੀ ਦੇਣੀ ਆਹ ਮੁਕਤਿਆਂ ਤੋਂ ਸਿੱਖੋਗੇ, ਸਾਡੇ ਸਾਹਿਬਜ਼ਾਦਿਆਂ ਤੋਂ ਸਿੱਖੋਗੇ, 7 ਸਾਲ ਦੇ ਤੇ 9-9 ਸਾਲ ਦੇ ਸਾਡੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਅੱਜ ਬਾਬੇ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਬਾਬੇ ਵਾਲਾ ਕੰਮ ਕੀਤਾ ਹੈ, ਬੱਚੇ ਨਹੀਂ ਕਿਹਾ ਜਾਂਦਾ। ਅੱਜ ਇਹਨਾਂ ਨੇ ਬਾਲ ਦਿਵਸ ਮਨਾਇਆ, ਅਸੀਂ ਇਸੇ ਕਰਕੇ ਇਤਰਾਜ਼ ਕਰਦੇ ਹਾਂ ਕਿ ਉਹ ਬਾਲ ਨਹੀਂ ਸੀ, ਉਹ ਬਜ਼ੁਰਗ ਸੀ, ਜਿਨ੍ਹਾਂ ਨੇ 7 ਸਾਲ ਤੇ 9 ਸਾਲ ਦੀ ਉਮਰ 'ਚ ਜ਼ੁਲਮ ਨੂੰ ਸਾਹਮਣੇ ਦੇਖ ਕੇ, ਤਲਵਾਰ ਨੂੰ ਸਾਹਮਣੇ ਦੇਖ ਕੇ, ਲੇਕਿਨ ਮੌਤ ਨੂੰ ਸਾਹਮਣੇ ਦੇਖ ਕੇ ਆਪਣੇ ਪਿਤਾ ਦਾ, ਆਪਣੇ ਦਾਦੇ ਦਾ, ਪੜਦਾਦੇ ਦਾ ਨਹੀਂ ਭੁੱਲਿਆ ਕੁਰਬਾਨੀ। ਉਹ ਕੁਰਬਾਨੀ ਨੂੰ ਯਾਦ ਕਰਕੇ ਆਪਣੀ ਕੁਰਬਾਨੀ ਦੇ ਦਿੱਤੀ ਹੈ, ਲੇਕਿਨ ਸੀਸ ਨਹੀਂ ਝੁਕਾਇਆ। ਅਸੀਂ ਨਿੱਕੀ ਜਿਹੀ ਗੱਲ ਤੋਂ ਹੀ ਡਰ ਜਾਂਦੇ ਹਾਂ। ਆਉਣੇ ਅਸੀਂ ਆਹ ਧਰਤੀ ਤੇ ਕਿਉਂ ਆਉਨੇ ਆ, ਕਿਉਂ ਆਹ ਦਿਨ ਮਨਾਉਂਦੇ ਆ? ਇਸ ਕਰਕੇ ਮਨਾਉਂਦੇ ਆ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਮੁਕਤਿਆਂ ਤੋਂ ਸਬਕ ਸਿੱਖਣ, ਉਹ ਫਤਿਹਗੜ੍ਹ ਧਰਤੀ ਤੋਂ ਸਬਕ ਸਿੱਖਣ, ਚਮਕੌਰ ਦੀ ਧਰਤੀ ਤੋਂ ਸਬਕ ਸਿੱਖਣ। ਜਦੋਂ ਗੁਰੂ ਜੀ ਆਪਣੇ ਬੱਚਿਆਂ ਨੂੰ ਵਾਰ ਕੇ ਚੁੱਪ ਕਰਕੇ ਨਿਕਲ ਗਿਆ ਸੀ ਕਿ ਨਾ ਮੇਰੇ ਸਿੰਘ ਬਚੇ, ਮੇਰਾ ਤਾਂ ਸਾਰਾ ਪੰਥ ਬਚਿਆ, ਅੱਜ ਮੈਂ ਇਹਨਾਂ ਤੇ ਕਫਨ ਪਾਉਣਾ, ਦੂਜਿਆਂ ਤੇ ਕੌਣ ਪਾਏਗਾ? ਇਸ ਕਰਕੇ ਅੱਜ ਗੁਰੂਆਂ ਦੇ ਸਬਕ, ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਬਕ, ਅਸੀਂ ਉਹਨਾਂ ਚੀਜ਼ਾਂ ਤੋਂ ਸਬਕ ਲਈਏ, ਗੁਰਬਾਣੀ ਨੂੰ ਪੜ੍ਹਨ ਲੱਗੀਏ। ਅੱਜ ਅਸੀਂ ਜਦੋਂ ਅਰਦਾਸ ਕਰਦੇ ਹਾਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣਾ, ਅਸੀਂ ਤੇ ਪੱਗਾਂ ਵੀ ਛੱਡ ਗਏ ਹਾਂ, ਕੇਸ ਸਵਾਸ ਤਾਂ ਕਿੱਥੇ ਰਹਿ ਗਏ ਨੇ? ਕਈ ਵਾਰੀ ਕਹਿ ਦਿੰਦੇ ਆ ਕਮਜ਼ੋਰ ਆ, ਲੇਕਿਨ ਵੀਰੋ ਪੱਗ ਬੰਨ੍ਹਣੀ ਤਾਂ ਕੋਈ ਬਹੁਤੀ ਔਖੀ ਨਹੀਂ। ਪੱਗ ਤੋਂ ਸ਼ਰਮ ਮੰਨਣ ਲੱਗ ਗਿਆ। ਦੋ ਬੱਚੇ ਖੜ੍ਹ ਜਾਓ, ਇੱਕ ਪੱਗ ਵਾਲਾ ਇੱਕ ਦੂਜਾ। ਪੱਗ ਵਾਲੇ ਨੂੰ ਸਰਦਾਰ ਕਹਿਣਗੇ, ਚਾਹੇ ਬਿਲਕੁਲ ਮਲੰਗ ਹੈ, ਦਵਾਨੀ ਕੋਲੇ ਨਹੀਂ, ਕਿੱਲਾ ਕੋਲੇ ਨਹੀਂ, ਤੇ ਦੂਜੇ ਨੂੰ ਚੌਧਰੀ ਕਹਿਣਗੇ, ਦੂਜੇ ਨੂੰ ਕਹਿਣਗੇ ਬਾਬੂ, ਜਿਹਦੇ ਕੋਲੇ ਭਾਵੇਂ 200 ਏਕੜ ਜ਼ਮੀਨ ਹੈ ਤੇ ਕਿੱਡਾ ਵੱਡਾ ਸਰਦਾਰ ਹੈ। ਇਹ ਸਰਦਾਰੀ ਗੁਰੂ ਜੀ ਦੇ ਗਏ ਨੇ, ਆਪਣੀ ਆਪ ਹੀ ਖੋਹਣ ਲੱਗਿਆ ਸੀ। ਇਸ ਕਰਕੇ ਅੱਜ ਮੈਂ ਦਿੱਲੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਦਿੱਲੀ ਵਾਲਿਓ, ਸਬਕ ਸਿੱਖ ਲਓ, ਇਹ ਧਰਤੀ ਤੇ ਜ਼ੁਲਮ ਕਰਨ ਵਾਲਾ ਕੋਈ ਬਚਿਆ ਨਹੀਂ। ਇਸ ਕਰਕੇ ਦੇਖ ਲਓ, ਤੁਸੀਂ ਜ਼ੁਲਮ ਕਰਨ ਨੂੰ ਹਟ ਨਹੀਂ ਰਹੇ, ਇਹ ਧਰਤੀ ਨੂੰ ਉਜਾੜਨ ਦੀ ਕੋਸ਼ਿਸ਼ ਕਰਦੇ ਹੋ। ਇਹ ਧਰਤੀ ਗੁਰੂਆਂ ਦੀ ਵਰਸਾਈ ਹੋਈ ਹੈ, ਇਹ ਉੱਜੜ ਨਹੀਂ ਸਕਦੀ, ਨਾ ਸਿੱਖੀ ਖਤਮ ਹੋ ਸਕਦੀ ਹੈ, ਨਾ ਅਕਾਲੀ ਦਲ ਖਤਮ ਹੋਏਗਾ। ਇਸ ਕਰਕੇ ਤੁਸੀਂ ਜ਼ੁਲਮ ਕਰਨ ਵਾਲੇ ਜ਼ਰੂਰ, ਕਦੇ ਜ਼ੁਲਮ ਕਰਨ ਵਾਲਿਆਂ ਨਾਲ ਕਿਸੇ ਦਾ ਵੀ ਨਹੀਂ, ਹਰ ਇੱਕ ਜ਼ੁਲਮ ਵਾਲੇ ਨੂੰ ਸਜ਼ਾ ਮਿਲੀ ਹੈ। ਇਤਿਹਾਸ ਬਹੁਤ ਵੱਡਾ ਹੈ, ਮੈਂ ਦੁਹਰਾਉਂਦਾ ਨਹੀਂ। ਇਸ ਕਰਕੇ ਅੱਜ ਇਸ ਸਮੇਂ ਤੇ ਮੈਂ ਤੁਹਾਡੀ ਸਾਰੀ ਸੰਗਤ ਦਾ ਇੱਥੇ ਧੰਨਵਾਦ ਕਰਦਾ ਕਿ ਤੁਸੀਂ ਜੋ ਸਿੱਖੀ ਨੂੰ ਅਪਣਾਏ ਹੋ, ਉਹ ਲੋਕ ਆ ਸੰਗਤ ਇੱਥੇ ਆਈ ਹੋਈ ਹੈ।
ਹੋਰ ਵੀ ਪਿੰਡਾਂ 'ਚ ਬਹੁਤ ਲੋਕ ਬੈਠੇ ਨੇ, ਲੇਕਿਨ ਗੁਰੂ ਜੀ ਤੇ ਪੰਜ ਪਿਆਰਿਆਂ ਨਾਲ ਹੀ ਦੁਨੀਆ ਦਾ ਇਤਿਹਾਸ ਵਰਤਦਾ ਸੀ। ਤੁਸੀਂ ਇੰਨੀ ਸੰਗਤ ਹੋ, ਇਸ ਕਰਕੇ ਇਤਿਹਾਸ ਬਦਲਣਾ ਕੋਈ ਬਹੁਤ ਔਖਾ ਨਹੀਂ। ਆਓ ਤਕੜੇ ਹੋ ਕੇ ਦੁਬਾਰਾ ਫੇਰ ਉਹ ਇਤਿਹਾਸ ਕਾਇਮ ਕਰੀਏ, ਗੁਰੂਆਂ ਦੀ ਜੋ ਥਾਪੜੇ ਵਾਲੀ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਟੇਜ ਤੇ ਨਹੀਂ, ਖਾਲੀ ਖਾਲੀ ਪਈ ਹੈ। ਅੱਜ ਉਹਨਾਂ ਦੀ ਜਗ੍ਹਾ ਸੁਖਬੀਰ ਸਿੰਘ ਬਾਦਲ ਬੈਠੇ ਹੈ। ਅਸੀਂ ਉਹ ਜਗ੍ਹਾ ਭਰੀਏ। ਜੋ ਉਹਨਾਂ ਦੀ ਕੁਰਬਾਨੀ ਹੈ ਉਹ ਤਾਂ ਦੂਰ ਹੋ ਸਕਦੀ ਹੈ। ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਜਿੰਨੀ ਮਿਹਨਤ ਕਰੋ, ਕਰ ਰਹੇ ਨੇ, ਹੋਰ ਜ਼ੋਰ ਲਾਓ। ਉਹਨਾਂ ਵਾਲੀ ਕੁਰਬਾਨੀ ਜੋ ਦੇ ਕੇ ਗਏ ਨੇ, ਉਹਨੂੰ ਤਕੜੇ ਹੋ ਕੇ ਉਸ ਲਾਈਨ ਤੇ ਚੱਲੋ। ਤੇ ਤੁਹਾਨੂੰ ਮੈਂ ਬੇਨਤੀ ਕਰਦਾ, ਆਓ ਤਕੜੇ ਹੋ ਕੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਜ਼ਿੰਦਗੀ 'ਚ ਕਦੇ ਝੁਕਿਆ ਨਹੀਂ ਸੀ, ਕਦੇ ਵਿਕਿਆ ਨਹੀਂ ਸੀ, ਕਦੇ ਡਰਿਆ ਨਹੀਂ ਸੀ। ਉਹਦੀ ਜ਼ਿੰਦਗੀ 'ਚ, ਜੀਵਨ 'ਚ ਕਿਤਾਬਾਂ ਲਿਖੀਆਂ ਰਾਜੀਵ ਗਾਂਧੀ ਦੇ ਹੋਮ ਸੈਕਟਰੀ ਨੇ, ਜਿਹੜਾ ਹੋਮ ਸੈਕਟਰੀ ਆਫ ਇੰਡੀਆ ਸੀ, ਕਹਿੰਦੇ ਮੈਨੂੰ ਰਾਜੀਵ ਨੇ ਕਿਹਾ ਅਸਾਮ 'ਚ ਮੈਂ ਸਮਝੌਤਾ ਕਰਾਇਆ, ਮੈਨੂੰ ਕਸ਼ਮੀਰ 'ਚ ਕਿਹਾ ਸਮਝੌਤਾ ਕਰਾਇਆ, ਮੈਨੂੰ ਪ੍ਰਕਾਸ਼ ਸਿੰਘ ਬਾਦਲ ਕੋਲੇ ਭੇਜਣ ਲੱਗਿਆ, ਮੈਂ ਜਵਾਬ ਦੇ ਦਿੱਤਾ ਕਿ ਉਹ ਨਹੀਂ ਮੰਨੇਗਾ, ਲੇਕਿਨ ਮੈਨੂੰ ਤੋਰ ਦਿੱਤਾ। ਪ੍ਰਕਾਸ਼ ਸਿੰਘ ਬਾਦਲ ਨੇ ਬੂਹਾ ਨਹੀਂ ਖੋਲ੍ਹਿਆ, ਕਿਹਾ ਜੇਲ੍ਹ ਸੁਪਰਡੈਂਟ ਤੂੰ ਕੈਦੀ ਹੈ। ਉਹ ਕਹਿੰਦਾ ਮੈਂ ਅੱਖਾਂ ਤੇ ਹੱਥ ਧਰ ਲਾਂਗਾ, ਤੂੰ ਤਖਤੇ ਤੋੜ ਦੇਗਾ, ਮੈਂ ਤੇਰਾ ਕੈਦੀ ਹਾਂ, ਲੇਕਿਨ ਮੈਂ ਉਸ ਬੰਦੇ ਵੱਲ ਮੂੰਹ ਨਹੀਂ ਕਰਾਂਗਾ ਜੋ ਦਿੱਲੀ ਤੋਂ ਆਏਗਾ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਜਿਹਦੀ ਹਿਸਟਰੀ ਲਿਖੀ ਹੋਈ ਹੈ ਜਿਉਂਦੇ ਦੀ, ਔਰ ਦੁਸ਼ਮਣ ਨੇ ਲਿਖੀ ਹੈ, ਜਿਵੇਂ ਆਪਣੀ ਹਿਸਟਰੀ ਦੁਸ਼ਮਣ ਨੇ ਲਿਖੀ ਹੈ ਮੁਸਲਮਾਨਾਂ ਨੇ ਉਸ ਵੇਲੇ ਦਿਆਂ ਨੇ, ਜਿਨ੍ਹਾਂ ਨੇ ਬੱਚੇ ਕੰਧਾਂ ਚਿਣੇ ਸੀ। ਇਸ ਕਰਕੇ ਆਓ ਆਪਣੀ ਹਿਸਟਰੀ ਨੂੰ ਯਾਦ ਕਰੋ, ਬੱਚਿਆਂ ਨੂੰ ਇਤਿਹਾਸ ਨਾਲ ਜੋੜੋ, ਗੁਰਸਿੱਖੀ ਨਾਲ ਜੋੜੋ, ਉਹਨਾਂ ਨੂੰ ਪਾਠ ਕਰਨ ਸਿਖਾਓ, ਤਾਂ ਕਿ ਜੇ ਇਹ ਗੱਲਾਂ ਤੁਹਾਡੇ ਚ ਆਉਣਗੀਆਂ ਤਾਂ ਕੁਰਬਾਨੀ ਆਏਗੀ, ਨਹੀਂ ਅਸੀਂ ਨਿੱਕੀ ਜਿਹੀ ਗੱਲ ਤੇ ਬਦਲ ਜਾਂਦੇ ਹਾਂ। ਅੱਜ ਸੁੱਚਾ ਆਨੰਦ ਵੀ ਹੈਗੇ ਐ, ਅੱਜ ਸੁੱਚਾ ਆਨੰਦ ਹੈਗੇ ਐ, ਅੱਜ ਉਹ ਸੁੱਚਾ ਆਨੰਦ ਹੈ ਜਿਹੜੇ ਦਿੱਲੀ 'ਚ ਬਹਿ ਕੇ ਪੰਥ ਤੇ ਹਮਲੇ ਕਰਾ ਰਹੇ ਐ। ਅੱਜ ਉਹ ਸੁੱਚਾ ਆਨੰਦ ਹੈ, ਵੋਟਾਂ ਥੋਥੋਂ ਲੱਗੀਆਂ, ਦਿੱਲੀ ਦੇ ਮਾਲਕ ਬਣ ਕੇ ਪ੍ਰਕਾਸ਼ ਸਿੰਘ ਬਾਦਲ ਮਤੇ ਖਿਲਾਫ ਪਾ ਰਹੇ ਐ। ਅੱਜ ਉਹ ਕਹਿੰਦੇ ਅਸੀਂ ਧਰਮ ਦੇ ਹਾਮੀ ਆ, ਕੀ ਇਹ ਉਹ ਦਾਦੂਵਾਲ ਵਰਗੇ ਕਿੱਧਰ ਗਏ? ਅੱਜ ਮੂੰਹ ਬੰਦ ਹੈ, ਦਿੱਲੀ ਕੋਲੇ ਬੈਠੇ ਐ। ਅੱਜ ਇਹ ਸਿੱਖ ਅਖਵਾਉਂਦੇ ਐ। ਇਹ ਸੁੱਚਾ ਆਨੰਦ ਹੈ ਜਿਨ੍ਹਾਂ ਨੇ ਬੱਚਿਆਂ ਨੂੰ ਕੰਧਾਂ ਚਿਣਾਇਆ ਸੀ। ਸ਼ਾਇਦ ਵਜ਼ੀਰ ਖਾਨ ਚੁੱਪ ਕਰ ਜਾਂਦਾ, ਕਿਉਂਕਿ ਜਦੋਂ ਸ਼ੇਰ ਖਾਨ ਨੇ ਹਾਂ ਦਾ ਮਾਰਿਆ, ਇੱਕ ਵਾਰੀ ਕਾਜ਼ੀ ਵੀ ਮੁੱਕਰ ਗਿਆ ਕਿ ਸਾਡਾ ਧਰਮ ਨਹੀਂ ਕਹਿੰਦਾ, ਲੇਕਿਨ ਸੁੱਚਾ ਆਨੰਦ ਨੇ ਕਿਹਾ ਕਿ ਸਪੋਲੀਏ ਨੇ, ਅੱਜ ਇਹਨਾਂ ਦੇ ਸਿਰ ਕੁਚਲ ਦਿਓ। ਅੱਜ ਉਹ ਸੁੱਚਾ ਆਨੰਦ ਨੇ ਜਿਹੜੇ ਉਹ ਦੂਜੇ ਪਾਸੇ ਬੈਠੇ ਨੇ, ਅੱਜ ਉਹ ਇਸ ਪੰਥ ਨੂੰ ਘੇਰਾ ਪਵਾਉਂਦੇ ਨੇ, ਅੱਜ ਉਹੀ ਪੰਥ ਤੇ ਵਾਰ ਕਰਦੇ ਨੇ। ਇਸ ਕਰਕੇ ਆਓ ਆਪਾਂ ਤਕੜੇ ਹੋ ਕੇ ਏਕਤਾ ਦੇ ਨਾਲ ਗੁਰੂਆਂ ਨੂੰ ਯਾਦ ਕਰਦੇ ਹੋਏ, ਇਹ ਮੁਕਤਿਆਂ ਨੂੰ ਯਾਦ ਕਰਦੇ ਹੋਏ ਇੱਥੇ ਸੀਸ ਝੁਕਾਉਣਾ ਆ, ਤਾਂ ਪੰਥ ਨੂੰ ਮਜ਼ਬੂਤ ਕਰੀਏ, ਆਉਣ ਵਾਲੇ ਸਮੇਂ ਤੱਕ ਹੋਏ ਸ਼੍ਰੋਮਣੀ ਅਕਾਲੀ ਦਲ ਨਾਲ ਖੜੀਏ। ਇਹਨਾਂ ਲਫ਼ਜ਼ਾਂ ਨਾਲ ਇਸ ਪਵਿੱਤਰ ਧਰਤੀ ਨੂੰ ਤੁਹਾਡੇ ਸ਼ਾਮਲ ਹੋ ਕੇ ਨਮਸਕਾਰ ਕਰਦਾ ਹੋਇਆ ਆਸ ਕਰਦਾ ਗੁਰੂ ਕਿਰਪਾ ਕਰੇਗਾ, ਪੰਥ ਚੜ੍ਹਦੀ ਕਲਾ 'ਚ ਆਏਗਾ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।